ਕਿਤੇ ਸੌਖਾ ਇਹ ਘਰ ਵੀ ਆਪਦੇ ਲੱਛਣੀ ਬਚਾਇਆ ਭਾਈ, ਭੁੱਕੀ ਨਹੀਂ ਛੱਡੀ, ਹੁਣ ਕਿੱਥੋਂ ਛੁੱਟਦੀ ਆ ਇਹ? ਕਰਦਾ ਉਹ ਗੋਲੀਆਂ, ਉਹੀ ਕੰਮ ਕਰਾਤਾ ਕਹਿੰਦੇ ਨੇ। ਨਹੀਂ, ਮੈਨੂੰ ਤਾਂ ਕਿਸੇ ਨਾ ਕਿਸੇ ਪਾਸੇ ਕੁੱਤੀ ਪੰਜੀ ਦਾ ਆਲੰਗ ਹੋ ਹੀ ਜਾਂਦਾ। ਮੈਂ ਤਾਂ ਆਲੰਗ ਆਪਦਾ ਕਰਦਾ ਕਰਦਾ ਬਾਪੂ ਨਾਲ ਗੱਲ ਵੀ ਤੇਰੇ ਹਿੱਸੇ ਦੀ ਜ਼ਮੀਨ ਤਾਂ ਭਾਈ ਮੇਰੇ ਨਾਂ ਕਰਾ। ਬਾਪੂ ਨੂੰ ਕਹੂੰ ਵੀ ਬਾਪੂ ਜ਼ਮੀਨ ਕਰਾ ਦੇ ਮੇਰੇ ਨਾ, ਤੇ ਵੀ ਇਹਨਾਂ ਦਾ ਲਾ ਦੇ ਰੱਸਾ, ਇਹਨਾਂ ਨੂੰ ਬੇਦਖਲ ਸਾਡੇ ਦੋਨਾਂ ਨੂੰ। ਨਾਲੇ ਤਾਂ ਵੀ ਬਾਪੂ ਆਖੂ ਜਨਾਨੀ ਤੈਨੂੰ ਲਿਆ ਕੇ ਦੇਉਂ ਤੇ ਨਾਲੇ ਲਿਆਉਂ ਆਪ, ਫੇਰ ਕਿਤੇ ਲੈ ਖੇਤ ਵੀ ਸੁੰਨਾ ਰਹਿ ਗਿਆ ਮੇਰੇ ਬਿਨਾਂ।
ਹੂੰ। ਸਾਰੀ ਰਾਤ ਹੋ ਗਏ ਪਏ ਨਹੀਂ ਦਿੱਤੇ, ਐ ਲੱਗਦਾ ਜਿਵੇਂ ਹੱਡਾ ਰੂੜੀ ਚ ਪਏ ਹੁੰਦੇ ਆ।
ਬਾਪੂ,
ਹਾਂ, ਬਾਪੂ ਗਲਗੰਦ ਵੱਢੀ ਜਾਂਦਾ।
ਬਾਪੂ, ਕੀ ਕਹਿੰਦਾ ਮੇਰੇ ਬਾਪੂ ਨੂੰ?
ਉਹ ਕੀ ਹੋ ਓਏ ਓਏ ਆ ਗਿਆ ਮੇਰਾ ਸ਼ੇਰ ਪੁੱਤ ਓਏ। ਆਹ, ਉਹ ਮੈਨੂੰ ਪਤਾ ਸੀ ਮੈਥੋਂ ਬਿਨਾਂ ਨਹੀਂ ਲੱਗਦਾ ਤੇਰਾ ਜੀ।
ਬਾਪੂ ਕੀ ਲੱਗਦਾ? ਬਾਪੂ, ਤੇਰੇ ਬਿਨਾਂ ਲੱਗ ਗਿਆ ਸੀ।
ਹੋਰ
ਬਾਪੂ, ਭੁੱਕੀ ਬਿਨਾਂ ਨਹੀਂ ਲੱਗਦਾ, ਭੁੱਕੀ ਨਹੀਂ ਮਿਲਦੀ।
ਉਹ ਮੈਂ ਤੁਹਾਨੂੰ ਆਖਿਆ ਸੀ ਕੰਜਰ ਦੇ ਛੱਡ ਦਿਓ ਕਿ ਉਹ ਪਿਆ ਡਿੱਗਿਆ।
ਬਾਪੂ,
ਸਰਕਾਰ ਨੇ ਨਸ਼ਾ ਬੰਦ ਕਰਤਾ ਉਤੋਂ।
ਬਾਪੂ ਹੱਲ ਕਰਕੇ ਤਾਂ ਜਵਾਬ ਦੇ ਟੁੱਟੀ ਜਾਂਦਾ।
ਬਾਪੂ ਨੂੰ ਖਾ ਲਓ ਹੁਣ।
ਲੈ ਪਈ ਆ ਕੋਈ ਪੋਰਾ ਮਾਵਾ ਦੇ ਦੇ।
ਮੈਂ ਤੁਹਾਨੂੰ ਕੀ ਕਰਾਂ, ਮੇਰੇ ਦੇ ਸਰੀਰ ਕਿਵੇਂ ਪਿਆ, ਤੁਸੀਂ ਨਾ ਨਸ਼ਾ ਕਰਿਆ ਕਰੋ।
ਬਾਪੂ, ਐਂਦਾ ਸਾਕ ਵੀ ਨਹੀਂ ਤੇਰੇ ਚੜਨਾ ਬਾਪੂ।
ਉਹ ਚ- ਖਾਕ ਤਾਂ ਹੋ ਗਈ ਗੱਲ ਮੇਰੀ।
ਹੋ ਗਈ
ਹਾਂ ਹਾਂ, ਹੋ ਗਿਆ ਗੱਲ। ਹਾਂ ਹਾਂ ਹਾਂ, ਪਾਈ ਆ।
ਮੇਰੀ ਮੇਰੀ ਗੱਲ ਪਾਈ ਆ ਵਿੱਚ?
ਮੈਂ ਤੈਨੂੰ ਕੱਲੇ ਨੂੰ ਦੱਸੂ ਉਹਨੂੰ ਅੱਜ ਉਹ ਰਾਜ ਸ਼ਰਾਬੀ ਜਾ ਆਪਣੇ ਵਾਲਾ।
ਆਹਾਂ, ਮੇਰੀ ਗੱਲ ਬਣੂਗੀ?
ਹਾਂ, ਬਣੂਗੀ। ਮੈਂ ਦੱਸ
ਕਿਵੇਂ ਆ, ਆ ਗਿਆ?
ਆ ਗਏ।
ਹੋਰ ਫਿਰ ਕੀ ਹੋ ਗਿਆ?
ਠੀਕ ਆ, ਵਧੀਆ ਵਧੀਆ।
ਬਾਬੀ ਨੂੰ ਆਪਣੀ ਗੱਲ ਨਾ ਕਰੀ ਇਹਦੇ ਕੋਲ।
ਹਾਂ, ਠੀਕ ਆ। ਹੋਰ ਬਾਪੂ ਠੀਕ ਰਿਹਾ?
ਹੋਰ ਹਾਂ, ਠੀਕ ਰਿਹਾ ਬਾਪੂ, ਰਾਤ ਦਾ ਹੀ ਠੀਕ ਹੈ।
ਹਾਂ
ਹਾਂ, ਉਹ ਠੀਕ ਹੈ।
ਹਾਂ, ਵਧੀਆ।
ਆ ਖੁੰਡਾ ਜਿਹਾ ਪਰੇ ਰੱਖਿਆ ਕਰ ਬਾਪੂ ਯਾਰ ਆਪਦਾ।
ਉਹ ਤੂੰ ਹੱਥ ਨਾ ਲਾਇਆ ਕਰੋ।
ਹੋਰ ਯਾਰ।
ਚਾਚੂ
ਹਾਂ,
ਓ ਓ ਆਲੂ ਕੀ ਹੋਇਆ ਬਾਪੂ?
ਆ ਲੈ, ਦੇਖ ਲੈ, ਦੇਖ ਕੇ
ਚੱਕੀ ਬਾਪੂ ਬਸ
ਓਏ
ਉਹ
ਭਾਈ।
ਓ ਕੀ ਹੋ ਰਿਹਾ ਨੂੰ?
ਚੱਕ ਯਾਰ, ਚੱਕ ਚੱਕ ਚੱਕ।
ਉਹ ਚੱਕ ਲੋ ਦੇ
ਤੈਨੂੰ ਆਖਿਆ ਆਏ ਇਹਨਾਂ ਨੇ ਮਾਰਤਾ ਮੈਂ ਯਾਰ ਸਾਰੀ ਰਾਤ ਮੈਨੂੰ ਉਹਨੂੰ ਚੱਕ ਕੇ ਲਿਆਇਆ ਕਰਾਂ, ਕਦੇ ਇਹਨੂੰ ਲਿਆਇਆ ਕਰਾਂ
ਹਾਏ ਹਾਏ,
ਓਏ ਹੇ,
ਯਾਰ। ਮੈਂ ਡੱਕ ਲੈਂਦੇ ਨੇ ਰੋਜ਼, ਮੈਥੋਂ ਕੱਲੇ ਨੂੰ ਕਿਉਂ ਲੋਟ ਆਉਂਦੇ ਇਹ?
ਕਿਆ? ਓਹੋ ਬਾਪੂ, ਉਹੀ ਕੰਮ ਕਰਤਾ।
ਓਏ ਹੋਰ ਯਾਰ ਮੈਂ
ਬਾਪੂ, ਤੈਨੂੰ ਇੱਕ ਗੱਲ ਦੱਸਾਂ ਮੈਂ, ਮੇਰੇ ਕੋਲ ਰਿਸ਼ਤਾ ਆਇਆਗਾ ਤੱਕ ਨੰਬਰ ਮਾਰ।
ਚੁੱਪ ਕਰ ਜਾ, ਚੁੱਪ ਕਰ ਜਾ, ਠੀਕ।
ਕੀ ਕਿਹਾ ਜੀ ਬਾਪੂ ਨੂੰ?
ਹਾਂ ਹਾਂ, ਤੇ ਫੇਰ
ਬਾਪੂ ਨੂੰ ਕਿਹਾ, ਮੈਂ ਕਿਹਾ ਦਵਾਈ ਦਵਾ ਦੇ ਇਹਨਾਂ ਨੂੰ, ਮਰ ਜਾਣਗੇ ਕੰਜਰ ਦੇ, ਤਾਂ ਸ਼ੱਕ ਵੀ ਨਹੀਂ ਹੋਣਾ ਕੋਈ ਤੁਹਾਨੂੰ।
ਹੋਰ ਤੜਕੇ ਇੱਕ ਬੋਤਲ ਲਿਆਇਆ ਸੀ, ਬਸ ਪਊਆ ਰਹਿੰਦੇ ਸੀ, ਉਹੀ ਲਾ ਕੇ ਆਇਆ ਹੁਣ।
ਕਿਉਂ ਦੇਖਾ ਕਿਉਂ ਪੀਂਦਾ ਤੜਕੀ ਡੱਕ ਲੂ ਯਾਰ ਇਹ।
ਹੂੰ
ਮੈਂ ਤੈਨੂੰ ਕਿਹਾ ਤਾਂ ਇਹਨਾਂ ਵਾਲੀ ਜ਼ਮੀਨ ਵੀ ਮੇਰੇ ਨਾਲ ਕਰਾ ਦੇ।
ਇਹ ਤਾਂ ਹੁਣ ਮਰ ਜਾਣਗੇ ਸਾਲ ਨੂੰ।
ਮੈਨੂੰ ਤੇਰੇ ਜ਼ਮੀਨ ਨਾ ਕਰਾ ਕੇ ਬੇਦਖਲ ਕਰ ਦੇ।
ਰਾਮੂ ਨੂੰ ਤੇ ਚੋਰ ਨੂੰ ਲੈ ਪੁੱਛ ਕੇ ਆਈ ਮੇਰੇ ਬਾਪੂ ਨੂੰ ਸੱਦਿਆ ਰਾਮੂ ਕੋਲ ਜਾ ਕੇ। ਇਹਨੂੰ ਮੈਂ ਟਾਲਦਾ, ਇਹਨੂੰ ਟਾਲਦਾ।
ਮੈਂ ਮੈਂ ਉਹ ਕੁਛ
ਕੀ ਗੱਲ ਜੀ ਕਰਦੇ ਸੀ?
ਕੁਛ ਨਹੀਂ,
ਨਹੀਂ, ਮਤਲਬ ਮੈਂ ਦਵਾਈ ਦਾ ਕਹਿਣਾ ਹੈ
ਅੱਛਾ,
ਇਹਨੂੰ ਦਵਾਈ ਦਵਾ ਲਓ।
ਵੀ ਦਵਾਈ ਦਵਾ ਦੇ ਇਹਨੂੰ, ਮਹਾ ਬਾਪੂ ਮਰ ਜੂ ਮਰ ਜੂ।
ਫਿਰ ਦਵਾ ਲਿਓ, ਲੈ ਜਾਓ।
ਹਾਂ ਚੰਗਾ ਚੰਗਾ
ਓਹੋ,
ਆ
ਬਾਪੂ, ਮੈਂ ਆਉਣਾ ਮੜਾ ਜਿਹਾ ਜਾਇਆ ਮੈਂ ਮੈਂ ਖੇਤ ਗੇੜਾ ਮਾਰਿਆ ਵਾਂ।
ਠੀਕ ਆ, ਠੀਕ ਆ।
ਮੇਰੀ ਗੱਲ ਸੁਣੋ ਬੁੜਿਆ, ਇੱਧਰ ਜਾ ਕੇ ਆਪਣੇ ਵਾਲਾ ਛੋਟਾ ਆ ਗਿਆ।
ਹਾਂ ਹਾਂ ਅੱਛਾ
ਜੇ ਉਹਨੂੰ ਕੋਈ ਗੱਲਬਾਤ ਦੱਸੀ ਹੈ ਜਾਂ ਗੱਲਬਾਤ ਕਰੀ ਹੈ ਤਾਂ ਤੇਰੇ ਕੱਢਾਂਗੇ ਪਾਪੜ ਅਸੀਂ, ਚੰਗਾ?
ਕਿਉਂ?
ਹਾਂ, ਕਿਤੇ ਇਕੱਲੇ ਨੂੰ ਵੀ ਅੜਦੀਆਂ ਤੂੰ ਸਾਨੂੰ।
ਹਾਂ ਅੱਛਾ, ਫਿਰ ਤੁਸੀਂ ਤਾਂ ਕਿਤੇ ਮਾਰ ਨਾ ਦਿਓ ਮੈਨੂੰ ਹੁਣ।
ਹੂੰ, ਆਹੋ। ਹੂੰ, ਮਾਰਾਂਗੇ ਤੈਨੂੰ ਜੇ ਦੱਸਤਾ ਉਹਨੂੰ, ਕਿਤੇ ਦਾੜੀ ਜਾਵੇਂਗਾ ਨਾ।
ਆਹੋ ਦੱਸੂਗਾ ਮੈਂ, ਆ ਕੋਈ ਗੱਲ ਨਹੀਂ।
ਹਾਂ
ਜਾ ਓਏ।
ਬਾਪੂ, ਐਂ ਕਰ, ਮੇਰੀ ਗੱਲ ਤਾਂ ਸੁਣ ਲੈ ਬਾਪੂ, ਇੱਧਰ ਗੱਲ ਸੁਣ ਲਾ।
ਹਾਂ
ਵੀਹ ਰੁਪਏ ਘੱਟ ਦੇ ਫੜਾ, ਅਧੀਆ ਲਿਆਉਣਾ ਮੈਂ।
ਇਹ ਜਾਰੇ ਦਾ ਅੱਕ ਲੱਗੇ ਨਾ ਲੈ
ਫੜਾ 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 ਫੜਾ। ਬੜਾ ਸਿਆਣਾ ਬਾਪੂ ਸਾਡਾ ਉਹ।
ਜਾ ਜਾ ਓਏ, ਨਾਲ ਵਗ ਜਾ ਨੇ।
ਜਾਨ ਜਾ।
ਧੰਨਵਾਦ।
ਓਏ ਫੇਰ ਨਾ ਡਿੱਗ ਪਏ।
ਉਹ ਖਰਚਾ ਚੱਲਦੇ ਆ।
ਉਹ ਨਹੀਂ ਟਿਕਦਾ,
ਜਾ ਵਗ ਜਾ।
ਚਲ ਆ ਜਾ ਓਏ।
ਯਾਰ ਯਾਰ ਅੱਕ ਲੱਗੇ ਮੈਨੂੰ ਯਾਰ, ਇਹ ਬੜਾ ਉਹ ਵੀ ਨਹੀਂ ਆਇਆ ਯਾਰ। ਓ ਫਿਰਦਾ ਯਾਰ ਬੰਦਾ ਤਾਂ ਯਾਰ ਕਿ ਹੋਰ ਆ ਕੀ ਯਾਰ।
ਆ ਜਾ ਜਲਦੀ ਆਣਾ।
ਓ
ਆ ਗਿਆ ਜੀ, ਆ ਬਾਪੂ।
ਹਾਂ
ਜਾਇਆ ਮੈਂ ਰਾਮੂ ਕੋਲੇ ਤਾਂ।
ਜਾਇਆ।
ਹਾਂ ਆਉਂਦਾ, ਮੈਨੂੰ ਕਹਿਤਾ ਉਹਨੇ।
ਅੱਛਾ ਅੱਛਾ ਬਾਈ ਲੈ ਤੂੰ ਹੁਣ ਮੇਰੀ ਪਹਿਲਾਂ ਤਾਂ ਧਿਆਨ ਨਾਲ ਗੱਲ ਸੁਣ ਮੇਰੀ।
ਆਹ
ਤੂੰ ਤਾਂ ਬਾਗਾ ਦੇ ਉੱਥੇ, ਮੇਰਾ ਤਾਂ ਨਹੀਂ ਲੱਗਿਆ ਸੱਚੀ ਮੁੱਚੀ ਤੈਨੂੰ ਆਖਾ ਜੀ ਜਮਾ ਵੀ।
ਹਾਂ ਤੇ ਅੱਛਾ
ਇਹ ਤਾਂ ਕੰਜਰ ਦੇ ਮੈਨੂੰ ਮਾਰਨ ਨੂੰ ਤਿਆਰ ਹੋ ਗਏ ਸੀ ਉਹ ਡੱਕੇ ਕੰਜਰ ਦੇ।
ਦੋਨੇ ਕਾਹਦੇ ਪਿੱਛੇ
ਬਸ ਆਹੀ ਪੈਸੇ ਦੇ ਸਾਨੂੰ।
ਫਿਰ
ਤੇ ਕਦੇ ਰਿਸ਼ਤੇ ਰਾਮੂ ਕਰਾਉਂਦਾ ਸੀ ਰਿਸ਼ਤਾ ਆਪਾਂ ਨੂੰ।
ਆਪਾਂ ਨੂੰ ਦੋਨਾਂ ਨੂੰ
ਹਾਂ ਪਰ ਪਹਿਲਾਂ ਮੈਨੂੰ ਮੰਨ
ਆ ਵੱਡਾ ਤੂੰ ਆ ਫਿਰ।
ਕਰਾਉਂਦਾ ਸੀ ਰਿਸ਼ਤਾ ਰਾਮੂ, ਹੋਰ ਮੈਨੂੰ ਕਰਾਉਂਦਾ ਸੀਗਾ
ਅੱਛਾ ਮੈਨੂੰ
ਪਹਿਲਾਂ ਮੈਨੂੰ, ਮੇਰਾ ਹੱਕ ਨਹੀਂ ਹੈਗਾ ਇਹਨਾਂ ਦਾ।
ਉਹ ਤਾਂ ਬਾਪੂ ਹੱਕ ਤਾਂ ਤੇਰਾ ਮੁੜ ਵੀ ਉਹ ਨਾਲ ਮੇਰਾ ਵੀ ਕਰਾਊ।
ਕਰਾਊਗਾ ਤਾਂ ਕਰ ਲੈ ਗੱਲ ਰਾਮੂ।
ਆਉ ਤਾਂ ਮੈਂ ਕਹਿ ਦੂੰ ਰਾਮੂ ਨੂੰ ਵੀ ਭਾਈ ਪਹਿਲਾਂ ਬਾਪੂ ਨੂੰ ਵੀ ਪਹਿਲ ਬਾਪੂ ਦੀ ਆ।
ਹਾਂ ਹੋਰ ਫਿਰ ਤੈਨੂੰ ਪਤਾ ਉਮਰ ਅਮਰ ਨਾ ਟੱਪ ਜੂ ਕੋਈ ਵਾਰ ਯਾਰ।
ਮੈਨੂੰ ਪਤਾ ਬਾਪੂ, ਹੁਣ ਤਾਂ ਦੇ ਵਿੱਚ ਵਿੱਚ ਚਿੱਟੇ ਧੌਲੇ ਆਉਣ ਲੱਗ ਗਏ।
ਓਏ ਹੋਰ ਤਾਂ ਹੀ ਮੈਨੂੰ ਡਰ ਲੱਗੀ ਜਾਂਦਾ ਵੀ ਆਪਣੇ ਦੇਖ ਰੋਟੀ ਵਾਲਾ ਹੈ ਹੀ ਨਹੀਂ ਕੋਈ।
ਹਾਂ ਹਾਂ ਰੋਟੀ ਦਾਲ ਕਾ ਹੋ ਜੂ ਬਾਪੂ ਜਦੋਂ ਕਿ ਹੂੰ
ਮੈਂ ਤੈਨੂੰ ਦੱਸਾਂ ਨਾ, ਅਹੀਂ ਕਹਿਣਾ ਮੈਂ ਤੈਨੂੰ ਵੀ ਰੋਟੀ ਪੱਕਦੀ ਹੋਊ ਆਪਣੇ, ਨਜ਼ਾਰਾ ਆ ਜੂਗਾ।
ਹੂੰ
ਬਾਕੀ ਤੂੰ ਰਾਮੂ ਨੂੰ ਪੁੱਛ ਲੈ, ਫੋਨ ਕਰ ਲੈ ਉਹਨੂੰ, ਬੋਲ ਮਾਰ ਲੈ।
ਰਾਮੂ ਤਾਂ ਆਉਂਦਾ, ਮੈਂ ਜਾ ਕੇ ਆਇਆ ਖੇਤ ਉਹਦੇ ਕੋਲੇ, ਉਹ ਬਰਸੀਨ ਵਾਲੇ ਕਿਆਰੇ ਦਾ ਨੱਕਾ ਰਹਿੰਦਾ ਸੀ ਬਦਲਣ ਵਾਲਾ।
ਹੂੰ।
ਫਿਰ
ਬਰਸੀਨ ਵਾਲੇ ਦਾ ਕਿਆਰੇ ਦਾ ਨੱਕਾ ਬਦਲ ਕੇ ਉਹ ਕਹਿੰਦਾ ਮੈਂ ਆਉਣਾ, ਤੇਰੇ ਬਾਪੂ ਨਾਲ ਗੱਲ ਹੋਈ ਆ ਮੇਰੀ।
ਅੱਛਾ ਠੀਕ ਆ।
ਮੈਂ ਉਹਨੂੰ ਇਹ ਗੱਲ ਮੈਂ ਵੀ ਸਮਝਾਈ ਆ ਵੀ ਪਹਿਲਾਂ ਭਾਈ ਰਿਸ਼ਤੇ ਦਾ ਬਾਪੂ ਦਾ ਹੱਕ ਬਣਦਾ, ਵੀ ਬਾਪੂ ਨੂੰ ਕਰਾ ਰਿਸ਼ਤਾ।
ਹਾਂ, ਬਾਕੀ ਭਾਈ ਤੁਹਾਡੀ ਤੁਸੀਂ ਰਾਏ ਕਰ ਲਓ, ਹੱਕ ਤਾਂ ਮੇਰਾ ਗਾ ਤਾਂ ਉਹ ਤਾਂ
ਨਾ ਨਾ ਬਾਪੂ, ਉਹਨਾਂ ਦੀ ਕਾਨੂੰਨ ਮੇਰੀ ਜਿਹੜੀ ਗੱਲ ਤੈਨੂੰ ਮੈਂ ਕਹੀ ਆ, ਮੈਂ ਤੇਰੇ ਮਗਰ ਐ। ਤੈਨੂੰ ਕਿਹਾ ਨਾ ਵੀ ਜਿਹੜੀ ਜ਼ਮੀਨ ਐ ਮੇਰੇ ਨਾਲ ਕਰਾ ਦੇ।
ਹੂੰ ਮੈਂ ਤੇਰੇ ਨਹੀਂ ਕਰਾਉਂਗਾ, ਇਹ ਤਾਂ ਕੰਜਰ ਦੇ ਨਹੀਂ ਪਤਾ ਕਿਹੜੇ ਵੇਲੇ ਵੇਚ ਦੇਣ, ਡੱਕੇ ਹੁੰਦੇ ਆ।
ਮੈਂ ਤੈਨੂੰ ਤਾਂ ਇਹਨਾਂ ਨੂੰ ਤਾਂ ਤੂੰ ਬੇਦਖਲ ਲਿਖਿਆ ਜੇ ਮੇਰੇ ਮਗਰ ਰਹਿਣਾ, ਠੀਕ ਹੈ?
ਹੂੰ। ਹਾਂ ਹਾਂ,
ਨਹੀਂ ਰਿਸ਼ਤੇ ਦੋ ਮੇਰੇ ਹੱਥ 'ਚ ਵੀ ਆਏ ਨੇ, ਦੋ ਸਕੀਆਂ ਭੈਣਾਂ ਨੇ।
ਅੱਛਾ, ਫਿਰ ਤਾਂ ਗੱਲ ਹੀ ਬਣ ਜੂ ਯਾਰ।
ਦੇਖ ਇੱਥੇ ਤਾਂ ਆਪਾਂ ਵਰਜਾ ਕਰਾਂਗੇ ਪਿਓ ਪੁੱਤ, ਉੱਥੇ ਜਾ ਕੇ ਕਿਸੇ ਨੂੰ ਕੀ ਪਤਾ ਲੱਗੂ ਸਾਡੂ ਸਾਡੂ ਸਕੀਆਂ ਭੈਣਾਂ ਦਾ ਐ ਕੀ ਹੁੰਦਾ ਚੱਲਦਾ।
ਹਾਂ ਹਾਂ, ਓਏ ਕੰਜਰ ਦਾ ਤੇਰਾ ਦਿਮਾਗ ਮੇਰੇ ਨੂੰ ਵੀ ਵੱਡਾ ਯਾਰ।
ਮੈਂ ਤੈਨੂੰ ਇੱਥੇ ਇੱ- ਦੇਖਣ ਨਾਲੇ ਇੱਥੇ ਤਾਂ ਨੂੰ ਟੱਚ ਹੋ ਗਈਆਂ ਆਪੇ, ਵੱਡੀ ਛੋਟੀ ਵੰਡ ਲਾਂਗੇ ਆਪਾਂ, ਉਹ ਤਾਂ ਜਿਵੇਂ ਹੋਊਗੀ ਗੱਲ।
ਹਾਂ, ਬਸ ਠੀਕ ਆ, ਠੀਕ ਆ, ਹਾਂ ਠੀਕ।
ਰਾਮੂ ਨੂੰ, ਰਾਮੂ ਰਾ- ਆ ਜਾ ਛੇਤੀ ਆ ਯਾਰ, ਆ ਜਾ ਆ ਜਾ ਛੇਤੀ ਆ ਛੇਤੀ।
हाँ जी सरदार जी। आया जी आया।
ਰਾਮੂ ਨਾਲ ਗੱਲ ਕਰ ਲੈ।
हाँ जी सरदार जी।
कैसा रामू?
बढ़िया जी बढ़िया, तुसी बताओ। सरदार तो बहुत दिनों बाद आए हैं।
हाँ और यार,
आ इसके मेरे तो जी लगा, आपका भी बुरा हाल था।
मेरा तो बहुत बुरा
ਯੂਪੀ ਚ ਵਗ ਗਿਆ ਸੀ, ਯੂਪੀ ਚ,
यूपी में गए थे?
बहुत बुरा हाल था।
ਯੂਪੀ ਗਏ, ਐਮਪੀ ਗਏ ਸੀ।
चलो बढ़िया जाए आए।
ਤੇ ਰਾਮੂ, ਹੁਣ ਉਹ ਸ਼ਰਾਬੀ ਜੇ ਤਾਂ ਹੈ ਨਹੀਂ ਘਰੇ, ਨਾ ਗੋਲੀ ਚਾਬਾ ਘਰੇ।
हाँ जी सरदार जी। हाँ जी। ठीक है जी।
ਹੁਣ ਤਾਂ ਅਸੀਂ ਦੋਨੇ ਸ਼ੇਰ ਬੱਗਾ ਰਹਿ ਗਏ ਦੋਨੇ ਮੇਰੇ।
हाँ जी हाँ जी।
ਤੇ ਹੁਣ ਤੂੰ ਸਾਨੂੰ ਐਂ ਦੱਸ, ਉਹਦੇ ਤਾਂ ਤੈਨੂੰ ਮੈਂ ਕਹਿਣਾ ਸੀ ਵੀ ਮੈਨੂੰ ਕੱਲੇ ਨੂੰ ਲਿਆ ਕੇ ਦੇ, ਉਹ ਤੇ ਉਹਨਾਂ ਨੂੰ ਕੀ ਆਖਣਾ, ਤੂੰ ਹੁਣ ਸਾਨੂੰ ਦੋ ਲਿਆ ਦੇ।
हाँ जी। नहीं, उस दिन तो उन्होंने भी गल हुई थी, चारे चार कहा था उनको।
ਨਾ ਨਾ, ਦੋ ਲਿਆ ਦੇ
ਚਾਰ ਨਹੀਂ ਰਾਮੂ, ਚਾਰ ਨਹੀਂ, ਨਾ ਨਾ ਇਹ ਗੱਲ ਝੂਠ, ਚਾਰ ਨਹੀਂ
ਜਾ, ਦੋ
दो दो लेकर आने,
ਆਉਂਦੀਆਂ ਲੋਟ, ਦੋ।
ਦੋ ਲਿਆ ਦੇ।
एक आपके लिए एक
ਬਾਕੀ ਇਹਨੂੰ ਪੁੱਛ ਲਾ ਜੇ ਮੇਰੇ ਤੇ ਕੱਲਾ ਕੱਲੇ ਨੂੰ ਹਾਰ ਲੂੰ ਤੂੰ ਇੱਕ।
ਬਾਪੂ ਯਾਰ ਉਹੀ ਫਿਰ ਤੇਰੇ ਨਾਲ ਉਹੀ ਗੱਲਾਂ, ਫਿਰ ਫਿਰ ਮੈਨੂੰ ਉਹਨਾਂ ਨਾਲ ਫਿਰ ਰਲਣਾ ਪਊ।
ਹਾਂ, ਅੱਛਾ ਯਾਰ, ਫਿਰ ਤੂੰ ਨਾ
ਦੋ ਦੋ
दो ले आ रहे हैं।
ਦੋ ਲਿਆ ਦੇ।
फिर जो तली को वो बिल्कुल
ਉਹਨਾਂ ਨੂੰ ਤਾਂ ਉਹਨਾਂ ਨੂੰ ਤਾਂ ਅਸੀਂ ਐ ਨਹੀਂ ਪਤਾ,
ਮੈਂ ਬੈਠਾ ਜਦੋਂ ਮੈਂ ਬੈਠਾ ਬੁਲਾ ਦੀ ਤੂੰ ਆਪਣੇ ਹੁੰਦੇ।
जे वो सरदारा ने हमको खेत में
ਅਸੀਂ ਤਾਂ ਉਹ ਰਾਤ ਨੂੰ ਐ ਨਹੀਂ ਪਤਾ ਅਸੀਂ ਮਾਰ ਦਈਏ ਉਹਨਾਂ ਨੂੰ ਯਾਰ।
ਓਏ ਉਹਨਾਂ ਦਾ ਉਹਨਾਂ ਨੂੰ
ਹੁਣ ਤਾਂ ਅਸੀਂ ਦੋ ਹੋ ਗਏ, ਦੋ ਹੀ ਉਹ ਨੇ।
तुम उनको मारोगे तो हम फंस जाएंगे, गरीब बंदे।
ਬੇਦਖਲ ਲਿਖਿਆ ਨਾ, ਬੇਦਖਲ ਨਹੀਂ, ਨਹੀਂ ਫਸਦੀ, ਨਹੀਂ ਫਸਦੀ।
ਨਹੀਂ, ਤੁਮਕੋ ਕੁਛ ਨਹੀਂ ਹੋਗਾ।
ਬਾਪੂ ਨਾ ਸਾਰੀ ਜ਼ਮੀਨ ਬਾਪੂ ਮੇਰੇ ਨਾਲ
वो तो आपका आपका चलेगा, हमको तो आपको रिश्ता करवाना है।
ਰਿਸ਼ਤਾ ਕਰਵਾ।
ਹਾਂ, ਲਿਆ ਕੇ ਕਿੱਦੇ ਚੱਲ ਗਏ ਫਿਰ? ਤੂੰ ਐ ਦੱਸ ਕਿੱਦੇ ਲੈ ਕੇ ਆਏਂਗਾ ਤੂੰ?
आपको
ਉਹ ਅੰਗੂਠਾ ਲੈ ਲਈ ਜੇ ਤੈਨੂੰ ਦੋ ਵਾਰ ਚੱਕ ਦੋ ਵਾਰ ਕਿਹਾ,
वो वो बाद, बाद में ना वो।
ਆ ਕੀ ਕਹਿੰਦਾ ਇਹ?
ਉਹ ਅੰਗੂਠੀ ਮੰਗਦਾ, ਅੰਗੂਠੀ
ਉਹ ਅੰਗੂਠੀ ਮਿਲ ਜੂ, ਅੰਗੂਠੀ ਕੜਾ ਕੜਾ ਡਾਲ ਦੇਂਗੇ, ਵੱਡਾ ਕੜਾ ਕੜਾ ਡਾਲ
ਆਖੇ ਨੂੰ ਅੰਗੂਠਾ ਲੈ ਲਈ ਭਾਵੇਂ ਤੂੰ ਸਾਨੂੰ।
ठीक है सरदार जी।
ਦੇਂਗੇ ਕੜਾ।
ਤੂੰ ਕਿੱਦੇ ਆਏ, ਤੈਨੂੰ ਐਂ ਦੱਸ।
आपा एक दो दिन में मैं बात कर लूं, आपा जाए
ਤੇ
एक दो दिन तो लेट हो जाएंगे,
जहाँ आपको जाना।
ਉਹ ਉਰੀ ਨੇ
फिर आप एक बात भी कर लिया वहां पर।
ਤੂੰ ਖਰਚਾ ਲੈ ਜੀ।
जल्दी बताना, नहीं हमारे पास और भी।
चलो आज शाम को मैं बात करता हूँ, फिर आप देखते हैं जो सुबह आपको जा सकते हैं।
ਖਰਚਾ ਲੈ ਜੀ ਮੈਥੋਂ, ਉਹਨਾਂ ਨਾਲ ਕਰਕੇ ਗੱਲੀ ਪੱਕੀ ਤੇ ਬੁੜੀ ਲਿਆਈ।
नहीं, एक एक बार तुम मेरे साथ जा, जय सरदार को भेज दिए, एक बार देख तो।
ਉਹ ਇਹ ਯਾਰ ਉੱਥੇ ਰੁਲਜੂ ਨਿਆਣਾ ਗਾ, ਇਹਦਾ ਮੇਰਾ ਜੀ ਨਹੀਂ ਲੱਗਣਾ ਫੇਰ ਯਾਰ।
मैं हूं ना सरदार साथ में।
ਬਾਪੂ ਮੈਂ ਇੰਨਾ ਨਿਆਣਾ ਨਹੀਂ,
ਕਿਉਂ?
ਥੋੜਾ ਹੀ ਫਰਕ ਆ ਬਾਪੂ ਆਪਣਾ।
नहीं सरदार, मैं साथ में तो जा रहा हूँ।
ਠੀਕ, ਕੋਈ ਬਾਤ ਨਹੀਂ, ਕਰਦੇ ਆ ਇਹ ਸਕੀਮ।
ठीक है, हमको बता देना।
ਠੀਕ ਹੈ।
पर मलू वो सरदार हमको ना खेत में,
ਉਹ ਉਹ ਨਹੀਂ ਕੁਛ ਕਹਿੰਦੇ, ਅਸੀਂ ਬੈਠੇ ਆ ਜਦੋਂ।
तुम ना हो, हम खेत में अकेले हैं, हमको अकेले को जो उसने कूटा या पीटा फिर।
ਓਏ ਉਹਨਾਂ ਨੂੰ ਕਿਹੜਾ ਦੱਸਣਾ ਤੂੰ,
ਹੂੰ, ਐ ਭੈਣ ਦੀ ਫੁੱਦੀ ਨਾਲ ਚਾਰ ਪੈਰਾ ਖਾਧਾ ਯਾਰ, ਉਹ ਮਰੀ ਜੰਨਾ ਨੂੰ।
ਉਹ ਐਵੇਂ ਕਹੀ ਜਾਂਦਾ ਐ।
ਹੂੰ ਹੂੰ
ਮੇਰਾ ਬਾਪੂ ਦੇਖ, ਹਜੇ ਤਾਂ ਤੂੰ ਮੇਰੇ ਬਾਪੂ ਦੀ ਖੁੱਚ ਆ ਪੱਟ ਤਾਂ ਦੇਖ
ना ठीक है सरदार जी, हम
ਨਾ
ਲੈ, ਜਵਾਨੀ ਪਰੇ ਮੋਰ ਨਹੀਂ ਪਵਾਈ।
सरदार खेत हम वर्जिश बहुत करते हैं, हम रोज ही खेत में देखते हैं।
ਹਾਂ ਬਾਪੂ ਸਾਡੇ ਨੂੰ ਬੈਲ ਹੈ ਨਹੀਂ ਕੋਈ,
ਹਾਂ,
हाँ जी हाँ जी, वो तो हमको
ਜਮਾ
ਬੈਲ ਹੈ ਨਹੀਂ,
पता।
ਮਰੇ ਪਏ ਆ ਜਮਾ ਤਾਂ
वो सरदार तो बस वो ले रहते हैं।
ਬੈਲ ਹੈ ਨਹੀਂ ਬਾਪੂ ਨੂੰ ਸਾਡੇ ਨੂੰ ਕੋਈ ਬੈਲ।
ਖਤਮ ਨੇ ਤਾਂ ਮਰੇ ਪਏ ਆ।
ਅਸੀਂ ਛੱਡੀ ਨਹੀਂ ਬਾਪੂ ਨੂੰ ਬੈਲ ਕਰਨ ਜੋਗਾ।
हाँ वो तो हमको पता है, आपके पास बहुत।
ਬਾਪੂ ਦੀ ਵਾਰੀ ਨਹੀਂ ਆਉਣ ਦਿੱਤੀ ਅਸੀਂ ਬੈਲ ਕਰਨ ਚ। ਬਾਪੂ ਨੂੰ ਛੱਡਿਆ ਨਹੀਂ ਬੈਲ ਜੋਗਰਾ ਕੋਈ।
हाँ जी हाँ जी।
ਬਾਪੂ ਨੂੰ ਬਸ ਕੱਲਾ ਬੀੜੀ ਦਾ ਆਲੰਗਾ ਇੱਕ।
चलो आए तो चलता रहता है।
ਹਾਂ, ਬੀੜੀ ਪੀਂਦਾ ਕੱਲੀ ਬਾਪੂ।
चलो सरदार जी, मैं काम करना खेत में ते आपको फोन पर शाम को बात करके सुबह आप चल बजे।
ਬਸ ਠੀਕ ਹੈ, ਬ- ਨੰਬਰ ਦੇ ਦੇ,
नंबर है तो है सरदार के पास।
ਨੰਬਰ ਦੇ ਬਾਬੂ,
ਬਾਪੂ ਵਾਲੇ ਫੋਨ ਤੇ ਭਰ ਦੇ।
जय मैं डाल देता हूँ नंबर पर।
ਨੰਬਰ ਦੇ, ਨੰਬਰ ਦੇ ਦੀ।
ਦੂਜਾ ਇਹ ਉਹਦੇ ਵਾਲਾ ਸੁੱਟਾਂ ਜੀਆਂ ਵਾਲਾ।
मैं जानता हूँ सरदार जी, मेरे पास भी यही है। लाओ सरदार जी।
ਠੀਕ ਹੈ ਰਾਮੂ, ਠੀਕ ਹੈ।